ਵਿਧਾਨ ਸਭਾ ਹਲਕਾ ਲੁਧਿਆਣਾ ਪੱਛਮੀ ਦੀ ਜ਼ਿਮਨੀ ਚੋਣ ਦੀਆਂ ਵੋਟਾਂ ਦੀ ਗਿਣਤੀ ਦਾ ਦਿਨ ਜਿਉਂ-ਜਿਉਂ ਨੇੜੇ ਆ ਰਿਹਾ, ਤਿਉਂ-ਤਿਉਂ ਜਿੱਥੇ ਉਮੀਦਵਾਰਾਂ ਦੇ ਦਿਲਾਂ ਦੀਆਂ ਧੜਕਣਾਂ ਵੱਧ ਰਹੀਆਂ ਨੇ, ਉੱਥੇ ਸਿਆਸੀ ਪਾਰਟੀਆਂ ਵਿੱਚ ਵੀ ਬੇਚੈਨੀ ਵੱਧ ਰਹੀ ਹੈ। ਖਾਸ ਕਰਕੇ ਲੁਧਿਆਣਾ ਪੱਛਮੀ ਦੇ ਵੋਟਰਾਂ ਵੱਲੋਂ ਵੱਡੇ ਪੱਧਰ ਤੇ ਪ੍ਰਚਾਰ ਹੋਣ ਦੇ ਬਾਵਜੂਦ ਬਹੁਤ ਘੱਟ ਗਿਣਤੀ 'ਚ ਵੋਟਾਂ ਪਾਉਣ ਕਾਰਨ ਵੀ ਸਿਆਸੀ ਪਾਰਟੀਆਂ 'ਚ ਬਹੁਤ ਵੱਡੀ ਚਰਚਾ ਹੈ। ਹੈਰਾਨੀ ਵਾਲੀ ਗੱਲ ਹੈ ਵੀ ਇਸ ਵਿਧਾਨ ਸਭਾ ਹਲਕੇ ਵਿੱਚ 1,75,469 ਵੋਟਰਾਂ ਵਿੱਚੋਂ ਕੇਵਲ 51.33% ਵੋਟਰ ਹੀ ਵੋਟਾਂ ਪਾਉਣ ਆਏ। ਇਹ ਇੱਕ ਬੇਚੈਨੀ ਦਾ ਸਬੱਬ ਵੀ ਹੈ ਆਮ ਆਦਮੀ ਪਾਰਟੀ, ਕਾਂਗਰਸ, ਭਾਰਤੀ ਜਨਤਾ ਪਾਰਟੀ ਤੇ ਸ਼੍ਰੋਮਣੀ ਅਕਾਲੀ ਦਲ ਲਈ, ਕਿਉਂਕਿ ਇਹਨਾਂ ਪਾਰਟੀਆਂ ਨੇ ਧੂੰਆਂਧਾਰ ਪ੍ਰਚਾਰ ਕੀਤਾ, ਉੱਥੇ ਵੱਡੇ ਪੱਧਰ ਤੇ ਪ੍ਰੋਗਰਾਮ ਕੀਤੇ, ਕੱਲੇ-ਕੱਲੇ ਘਰ ਦੀ ਘੰਟੀ ਖੜਕਾਈ, ਪਰ ਇਹ ਘੰਟੀਆਂ ਜਿਹੜੀਆਂ ਨੇ ਬਹੁਤਾ ਅਸਰ ਨਾ ਪਾ ਸਕੀਆਂ। ਤਕਰੀਬਨ ਅੱਧੇ ਵੋਟਰਾਂ ਨੇ ਹੀ ਪੋਲਿੰਗ ਸਟੇਸ਼ਨਾਂ ਤੇ ਆ ਕੇ ਵੋਟਾਂ ਪਾਈਆਂ। ਜੇ ਆਪਾਂ ਗੱਲ 2022 ਦੀ ਕਰੀਏ ਤੇ 2022 ਵਿੱਚ 64.29% ਵੋਟਾਂ ਭੁਗਤੀਆਂ ਸੀ, ਜੋ ਹੁਣ 22 ਨਾਲੋਂ 12.96% ਵੋਟਾਂ ਘੱਟ ਪਈਆਂ ਨੇ। ਉਂਝ ਜੇ ਸਾਲ 2002 ਦੀ ਗੱਲ ਕਰੀਏ ਤੇ ਉਦੋਂ ਇਸ ਵਾਰ ਤੋਂ ਵੀ ਘੱਟ 43.77% ਵੋਟਾਂ ਪਈਆਂ ਸੀ। ਹੁਣ ਸਵਾਲ ਇਹ ਪੈਦਾ ਹੁੰਦਾ ਵੀ ਵੋਟਾਂ ਘੱਟ ਪੈਣੀਆਂ ਕਿਹੜੀ ਪਾਰਟੀ ਨੂੰ ਮਹਿੰਗੀਆਂ ਪੈਣਗੀਆਂ, ਇਹਦੇ ਤੇ ਬਹੁਤ ਵੱਡੀ ਡਿਸਕਸ਼ਨ ਹੋ ਰਹੀ ਹੈ। ਜਿੱਥੇ ਆਮ ਆਦਮੀ ਪਾਰਟੀ ਦਾ ਉਮੀਦਵਾਰ ਸੰਜੀਵ ਅਰੋੜਾ, ਇਸੇ ਤਰ੍ਹਾਂ ਕਾਂਗਰਸ ਦੇ ਭਾਰਤ ਭੂਸ਼ਣ ਆਸ਼ੂ, ਭਾਜਪਾ ਦੇ ਜੀਵਨ ਗੁਪਤਾ ਤੇ ਸ਼੍ਰੋਮਣੀ ਅਕਾਲੀ ਦਲ ਦੇ ਪਰਉਪਕਾਰ ਸਿੰਘ ਘੁੰਮਣ ਇਹਦਾ ਐਨਾਲਿਸਿਸ ਕਰ ਰਹੇ ਨੇ, ਉੱਥੇ ਮੁੱਖ ਤੌਰ ਤੇ ਸਾਰੀਆਂ ਪਾਰਟੀਆਂ ਦੀ ਲੀਡਰਸ਼ਿਪ ਵੀ ਘੱਟ ਵੋਟਾਂ ਜਿਹੜੀਆਂ ਪਈਆਂ ਨੇ ਉਹਦੇ ਤੇ ਚੀਰ ਫਾੜ ਕਰਕੇ ਦੇਖ ਰਹੀ ਹੈ ਵੀ ਉਹਨਾਂ ਨੂੰ ਲਾਭ ਹੋਵੇਗਾ ਜਾਂ ਨੁਕਸਾਨ ਹੋਵੇਗਾ। ਖਾਸ ਕਰਕੇ ਸੱਤਾਧਾਰ ਧਿਰ ਆਮ ਆਦਮੀ ਪਾਰਟੀ ਜਿਹੜੀ ਹੈ ਉਹ ਇਹਦੇ ਤੇ ਬਹੁਤ ਗੰਭੀਰਤਾ ਨਾਲ ਐਨਾਲਿਸਿਸ ਕਰ ਰਹੀ ਹੈ। ਭਾਵੇਂ ਆਮ ਆਦਮੀ ਪਾਰਟੀ ਇਹ ਮਹਿਸੂਸ ਕਰਦੀ ਹੈ ਵੀ ਵੋਟਾਂ ਘੱਟ ਪੈਣੀਆਂ ਉਹਨਾਂ ਦੇ ਹੱਕ 'ਚ ਨੇ, ਕਿਉਂਕਿ ਅਕਸਰ ਜਦੋਂ ਜ਼ਿਮਨੀ ਚੋਣ ਹੁੰਦੀ, ਜੇ ਵੱਧ ਵੋਟਾਂ ਪੈਣ ਤੇ ਫਿਰ ਇਹ ਮੰਨਿਆ ਜਾਂਦਾ ਵੀ ਸੱਤਾ ਧਿਰ ਦੇ ਵਿਰੁੱਧ ਵੋਟਰ ਵੱਡੇ ਪੱਧਰ ਤੇ ਭੁਗਤੇ ਨੇ ਤੇ ਜੇ ਘੱਟ ਵੋਟਾਂ ਪਈਆਂ ਨੇ ਤੇ ਇੰਜ ਲੱਗਦਾ ਜਿਵੇਂ ਆਮ ਆਦਮੀ ਪਾਰਟੀ ਦੀ ਬੇੜੀ ਪਾਰ ਲੱਗ ਜੇਗੀ। ਪਰ ਇਸੇ ਦੌਰਾਨ ਜੋ ਜਾਣਕਾਰੀ ਮਿਲੀ, ਆਮ ਆਦਮੀ ਪਾਰਟੀ ਦੇ ਅੰਦਰ ਜਦੋਂ ਡਿਸਕਸ਼ਨ ਹੋ ਰਹੀ ਹੈ ਤੇ ਇਹ ਚਿੰਤਾ ਵੀ ਪ੍ਰਗਟ ਕੀਤੀ ਜਾ ਰਹੀ ਹੈ ਵੀ ਜੇ ਵੱਡੇ ਪੱਧਰ ਤੇ ਆਮ ਆਦਮੀ ਪਾਰਟੀ ਨੇ ਪ੍ਰਚਾਰ ਕੀਤਾ, ਸੁਪਰੀਮੋ ਅਰਵਿੰਦ ਕੇਜਰੀਵਾਲ, ਮੁੱਖ ਮੰਤਰੀ ਭਗਵੰਤ ਸਿੰਘ ਮਾਨ, ਮਨੀਸ਼ ਸਿਸੋਦੀਆ, ਸਮੁੱਚੀ ਪੰਜਾਬ ਦੀ ਕੈਬਨਿਟ, ਸਮੁੱਚੇ ਪੰਜਾਬ ਦੇ ਆਮ ਆਦਮੀ ਪਾਰਟੀ ਦੇ ਵਿਧਾਇਕ ਤੇ ਹੋਰ ਲੀਡਰਸ਼ਿਪ ਲੁਧਿਆਣਾ ਪੱਛਮੀ ਵਿੱਚ ਲੰਬਾ ਸਮਾਂ ਡਟੀ ਰਹੀ ਹੈ, ਪਰ ਇਸ ਦੇ ਬਾਵਜੂਦ ਵੋਟਰ ਘਰਾਂ ਚੋਂ ਵੋਟਾਂ ਪਾਉਣ ਕਿਉਂ ਨਹੀਂ ਆਏ, ਇਹਦੇ ਤੇ ਬੇਚੈਨੀ ਵੀ ਕਹਿੰਦੇ ਆਮ ਆਦਮੀ ਪਾਰਟੀ ਵਿੱਚ ਦੇਖੀ ਜਾ ਰਹੀ ਹੈ। ਉਹ ਦੂਸਰੇ ਪਾਸੇ ਇਹ ਵੀ ਕਿਹਾ ਜਾਂਦਾ ਵੀ ਵਿਰੋਧੀ ਧਿਰਾਂ ਦੀਆਂ ਵੋਟਾਂ ਜਿਹੜੀਆਂ ਨੇ ਉਹ ਘਰਾਂ ਚੋਂ ਨਹੀਂ ਨਿਕਲੀਆਂ, ਇਸ ਲਈ ਵਿਰੋਧੀ ਧਿਰਾਂ ਨੂੰ ਇਹਦਾ ਨੁਕਸਾਨ ਭੁਗਤਣਾ ਪਵੇਗਾ, ਇੱਦਾਂ ਦੀ ਚਰਚਾ ਵੀ ਹੈ। ਪਰ ਨਾਲ ਇਹ ਵੀ ਗੱਲ ਕਹੀ ਜਾਂਦੀ ਹੈ ਵੀ ਗਰਮੀ ਨੇ ਵੀ ਵੋਟਰਾਂ 'ਤੇ ਕੁਛ ਅਸਰ ਕੀਤਾ, ਪਰ ਮਾਹਰ ਇਹ ਕਹਿੰਦੇ ਨੇ ਵੀ ਗਰਮੀ ਦਾ ਅਸਰ ਬਹੁਤ ਘੱਟ ਵੋਟਰਾਂ 'ਤੇ ਹੋਊਗਾ। ਜਿਹੜੇ ਵੋਟਰ ਅਵੇਅਰ ਨੇ, ਜਿਹੜੇ ਵੋਟਰ ਇਹ ਇਸ ਗੱਲੋਂ ਜਾਣਕਾਰ ਨੇ ਵੀ ਵੋਟ ਉਹਨਾਂ ਦਾ ਹੱਕ ਹੈ, ਵੋਟ ਪਾਉਣੀ ਚਾਹੀਦੀ ਹੈ, ਉਹ ਬਹੁਤ ਘੱਟ ਵੋਟਰ ਹੋਣਗੇ ਜਿਹੜੇ ਵੋਟ ਪਾਉਣ ਨਹੀਂ ਆਏ ਹੋਣਗੇ। ਔਰ ਇਹ ਬਾਰ-ਬਾਰ ਚਰਚਾ ਚੱਲ ਰਹੀ ਹੈ ਹਰੇਕ ਪਾਰਟੀ ਵਿੱਚ ਵੀ ਇੰਨਾ ਪ੍ਰਚਾਰ ਕੀਤਾ, ਵੱਡੇ ਪੱਧਰ ਤੇ ਉਹ ਗਲੀਆਂ ਬਾਜ਼ਾਰਾਂ ਤੇ ਹਰੇਕ ਪਾਸੇ ਵੋਟਾਂ ਮੰਗਣ ਲਈ ਗਏ, ਪਰ ਇਹਦੇ ਬਾਵਜੂਦ ਵੋਟਰਾਂ ਵੱਲੋਂ ਬਿਲਕੁਲ ਬੇਰੁਖੀ ਦਿਖਾਉਣੀ ਤੋਂ ਲੱਗਦਾ ਵੀ ਸ਼ਾਇਦ ਹੁਣ ਵੋਟਰ ਸਿਆਸਤਦਾਨਾਂ ਨੂੰ ਸੀਰੀਅਸ ਨਹੀਂ ਲੈਂਦੇ। ਸ਼ਾਇਦ ਵੋਟਰਾਂ ਦੇ ਮਨਾਂ ਵਿੱਚ ਸਿਆਸਤ ਪ੍ਰਤੀ ਭਰੋਸੇਯੋਗਤਾ ਵੱਡੇ ਪੱਧਰ ਤੇ ਖੁਰ ਰਹੀ ਹੈ। ਇਹ ਵੀ ਇੱਕ ਕਾਰਨ ਮੰਨਿਆ ਜਾਂਦਾ ਲੁਧਿਆਣਾ ਪੱਛਮੀ ਹਲਕੇ ਵਿੱਚ ਵੋਟਾਂ ਘੱਟ ਪੈਣ ਦਾ। ਔਰ ਇੱਕ ਕਾਰਨ ਹੋਰ ਹੈ, ਉਹ ਕਹਿੰਦੇ ਹਕੀਕੀ ਤੌਰ ਤੇ ਜੈਨੂਅਨ ਕਾਰਨ ਵੀ ਮੰਨਿਆ ਜਾ ਸਕਦਾ, ਵੈਸੇ ਇਕੱਲੇ ਲੁਧਿਆਣਾ ਪੱਛਮੀ ਦੀ ਗੱਲ ਨਹੀਂ, ਸਾਰੇ ਪੰਜਾਬ ਵਿੱਚ ਹੀ ਵੀ ਵੱਡੇ ਪੱਧਰ ਤੇ ਨਵਾਂ ਯੂਥ ਜਿਹੜਾ, ਨਵੀਂ ਜਨਰੇਸ਼ਨ ਜਿਹੜੀ ਹਰੇਕ ਪਰਿਵਾਰ ਦੀ, ਉਹ ਵਿਦੇਸ਼ਾਂ 'ਚ ਚਲ ਗਈ ਹੈ ਤੇ ਵਿਦੇਸ਼ਾਂ 'ਚ ਜਾਣ ਕਾਰਨ ਕੁਦਰਤੀ ਹੈ ਵੀ ਵੋਟਾਂ ਦੀ ਪੋਲਿੰਗ ਘੱਟ ਹੋਊਗੀ। ਐਗਜ਼ਾਮਪਲ ਦੇ ਤੌਰ ਤੇ ਅਕਸਰ ਅੱਜ ਕੱਲ੍ਹ ਪਰਿਵਾਰ ਜਿਹੜੇ ਚਾਰ ਜੀਆਂ ਦੇ ਨੇ, ਦੋ ਬੱਚੇ ਤੇ ਦੋ ਮਾਪੇ ਮਾਤਾ ਪਿਤਾ। ਜਦੋਂ ਬੱਚੇ ਕੈਨੇਡਾ, ਅਮਰੀਕਾ, ਆਸਟ੍ਰੇਲੀਆ, ਨਿਊਜ਼ੀਲੈਂਡ ਚਲ ਗਏ ਤੇ ਫਿਰ ਇਹਦਾ ਮਤਲਬ ਵੀ ਮਾਪੇ ਮਾਤਾ ਪਿਤਾ ਰਹਿ ਗਏ। 50% ਤੇ ਮਾਹਰ ਕਹਿੰਦੇ ਨੇ ਵੀ ਇੱਥੇ ਵੋਟਾਂ ਦੀ ਗਿਰਾਵਟ ਆਉਣ ਦਾ ਕਾਰਨ ਬਣ ਸਕਦਾ। ਪਰ ਕੁਛ ਵੀ ਹੈ, ਸਾਰੀਆਂ ਸਿਆਸੀ ਪਾਰਟੀਆਂ ਐਨਾਲਿਸਿਸ ਕਰ ਰਹੀਆਂ ਨੇ ਵੀ ਇੰਨੀਆਂ ਘੱਟ ਵੋਟਾਂ ਵੱਡਾ ਪ੍ਰਚਾਰ ਕਰਨ ਦੇ ਬਾਵਜੂਦ ਕਿਉਂ ਪਈਆਂ, ਵੱਡੀ ਬੇਚੈਨੀ ਹੈ। ਪਰ ਹੁਣ ਇਹਦਾ ਨਿਤਾਰਾ ਤੇ ਜਦੋਂ 23 ਜੂਨ ਨੂੰ ਵੋਟਾਂ ਦੀ ਗਿਣਤੀ ਹੋਊਗੀ, ਉਦੋਂ ਹੀ ਹੋਵੇਗਾ।